ਜੋ ਪੰਜਾਬ ਦੇ ਅੱਜ ਹਾਲਾਤ ਨੇ, ਜੋ ਸਰਕਾਰ ਦੀ ਸਤਰਕਤਾ ਆ, ਜੋ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ, ਜੋ ਪੰਜਾਬ ਦਾ ਮਾਹੌਲ ਖਰਾਬ ਆ, ਇਹ ਗਊ ਮਾਤਾ ਦਾ ਪਿਸ਼ਾਬ ਲੱਗ ਰਿਹਾ। ਅੱਜ ਗਊ ਵੰਸ਼ ਨੂੰ ਦਫਨਾਉਣ ਵਾਸਤੇ, ਸੰਸਕਾਰ ਕਰਨ ਵਾਸਤੇ ਜੋ ਜੇਸੀਬੀ ਨਾਲ ਟੋਏ ਪੱਟੇ ਤੇ ਉੱਤੇ ਹੋਰ ਗਊ ਕੰਕਾਲ ਨਿਕਲ ਰਹੇ ਆ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹ ਖਾਸ ਕਰਕੇ ਇਸ ਨਹਿਰਾਂ ਦੇ ਕੰਢੇ ਜਿੰਨੇ ਡੇਰੇ ਹੈਗੇ ਆ ਗੁੱਜਰਾਂ ਦੇ, ਇਹਨਾਂ ਸਭ ਦੀ ਵੈਰੀਫਿਕੇਸ਼ਨ ਕਰਾਈ ਜਾਵੇ।
ਇਹਨਾਂ ਲੋਕਾਂ ਨੇ ਸਾਨੂੰ ਇਸ ਗੱਲ ਤੇ ਮਜਬੂਰ ਕਰ ਦੇਣਾ ਕਿ ਜੋ ਇਹ ਗਊਆਂ ਨਾਲ ਕਰਦੇ ਆ ਤੇ ਅਸੀਂ ਉਹੀ ਇਹਨਾਂ ਨਾਲ ਕਰੀਏ। ਔਰ ਇਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਦੁੱਧ ਵਾਲੀ ਹੈ, ਕੋਈ ਬੱਚੇ ਵਾਲੀ ਹੈ, ਇਹਨਾਂ ਨੂੰ ਸਿਰਫ ਮਾਸ ਤੱਕ ਔਰ ਪੈਸੇ ਤੱਕ ਮਤਲਬ ਹੈ।
ਮੈਂ ਤਾਂ ਜੀ ਪ੍ਰਸ਼ਾਸਨ ਦੀ ਨਲਾਇਕੀ ਕਹਿੰਦਾ ਜੀ। ਸਾਡੀ ਮਾਨ ਸਰਕਾਰ ਦੀ ਵੋਟਾਂ ਅਸੀਂ ਮੰਗਦੇ ਆ, ਟੈਕਸ ਇੰਨਾ ਇਕੱਠਾ ਕਰਦੇ ਆ ਤੇ ਫਿਰ ਵੀ ਕੱਟੀਆਂ ਜਾਂਦੀਆਂ ਨੇ।
ਬੀਤੀ ਦੇਰ ਰਾਤ ਮਾਛੀਵਾੜਾ ਦੀ ਸਰਹੰਦ ਨਹਿਰ ਕਿਨਾਰੇ ਜੰਗਲੀ ਖੇਤਰ ਦੇ ਵਿੱਚ ਹਿੰਦੂ ਸੰਗਠਨਾਂ ਦੇ ਵੱਲੋਂ ਗਊਆਂ ਦੀ ਹੱਤਿਆ ਕਰਕੇ ਮਾਂਸ ਤਿਆਰ ਕਰਨ ਵਾਲਾ ਬੁੱਚੜਖਾਨਾ ਫੜਿਆ ਗਿਆ, ਜਿਸ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ 10 ਦੇ ਕਰੀਬ ਕਤਲ ਕੀਤੀਆਂ ਗਊਆਂ ਦੇ ਅੰਸ਼ ਬਰਾਮਦ ਕੀਤੇ ਨੇ, ਜਦਕਿ 9 ਨੂੰ ਮੌਕੇ ਤੇ ਬਚਾ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਸੰਯੁਕਤ ਗਊ ਰੱਖਿਆ ਦੇ ਰਾਸ਼ਟਰੀ ਪ੍ਰਧਾਨ ਗੁਰਪ੍ਰੀਤ ਸਿੰਘ, ਪੰਜਾਬ ਪ੍ਰਧਾਨ ਨਿਕੇਸ਼ਨ ਕੁਮਾਰ ਅਤੇ ਸ਼ਿਵ ਸੈਨਾ ਯੂਥ ਪ੍ਰਧਾਨ ਰਮਨ ਵਡੇਰਾ, ਰਾਸ਼ਟਰੀ ਪ੍ਰਧਾਨ ਡੀਡੀ ਰਾਣਾ ਅਤੇ ਚੰਦਰ ਸ਼ੇਖਰ ਸਾਜਨ ਤਰੁਣ ਕਪਲ ਅਤੇ ਅਮਿਤ ਕਪੂਰ, ਰਮਨ ਅਗਰਵਾਲ, ਸੰਦੀਪ ਬਾਲੀਆ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਸਰਹੰਦ ਨਹਿਰ ਦੇ ਮੁਸ਼ਕਾਬਾਦ ਨੇੜੇ ਜੰਗਲੀ ਖੇਤਰ ਦੇ ਵਿੱਚ ਗਊਆਂ ਦੀ ਹੱਤਿਆ ਕਰਕੇ ਉਹਨਾਂ ਦੇ ਮਾਂਸ ਦੀ ਤਸਕਰੀ ਕੀਤੀ ਜਾ ਰਹੀ ਸੀ। ਇਸ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਮੌਕੇ ਤੇ ਜਾ ਕੇ ਚੱਲ ਰਹੇ ਬੂਚੜਖਾਨੇ ਤੇ ਛਾਪੇਮਾਰੀ ਕੀਤੀ ਗਈ ਤੇ ਸੂਚਨਾ ਮਿਲਦੇ ਹੀ ਡੀਐਸਪੀ ਤਰਲੋਚਨ ਸਿੰਘ, ਥਾਣਾ ਮੁਖੀ ਪਵਿੱਤਰ ਸਿੰਘ ਅਤੇ ਹੋਰ ਪੁਲਿਸ ਟੀਮਾਂ ਸਮੇਤ ਮੌਕੇ ਤੇ ਪਹੁੰਚੇ ਨੇ ਤੇ ਗਊਆਂ ਦੀ ਹੱਤਿਆ ਕਰਕੇ ਮੁਜਰਮ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਤੇ ਇਸ ਜੰਗਲੀ ਖੇਤਰ ਦੇ ਵਿੱਚ ਚੱਲ ਰਹੇ ਨਾਜਾਇਜ਼ ਬੁੱਚੜਖਾਨੇ ਦਾ ਦ੍ਰਿਸ਼ ਬੜਾ ਹੀ ਖੌਫਨਾਕ ਸੀ।
ਦੇਖੋ, ਜੋ ਹੋਇਆ ਉਹ ਤਾਂ ਤੁਸੀਂ ਦੇਖ ਹੀ ਲਿਆ, ਪਰ ਮੈਂ ਸਿਰਫ ਇੰਨੇ ਦੋ ਸ਼ਬਦਾਂ 'ਚ ਗੱਲ ਨਿਬੇੜਾਂਗਾ। ਜੋ ਪੰਜਾਬ ਦੇ ਅੱਜ ਹਾਲਾਤ ਨੇ, ਜੋ ਸਰਕਾਰ ਦੀ ਸਤਰਕਤਾ ਆ, ਜੋ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ, ਜੋ ਪੰਜਾਬ ਦਾ ਮਾਹੌਲ ਖਰਾਬ ਆ, ਇਹ ਗਊ ਮਾਤਾ ਦਾ ਪਿਸ਼ਾਬ ਲੱਗ ਰਿਹਾ। ਅੱਜ ਮੈਂ ਪੁੱਛਣਾ ਚਾਹੁੰਦਾ, ਕਿੱਥੇ ਸਾਡਾ ਇੰਟੈਲੀਜੈਂਸ ਆ ਤੇ ਕਿੱਥੇ ਸਾਡਾ ਸਿਸਟਮ ਆ? ਐਦਾਂ ਸ਼ਰੇਆਮ ਗਊਆਂ ਵੱਢੀਆਂ ਜਾ ਰਹੀਆਂ। ਅੱਜ ਗਊ ਵੰਸ਼ ਨੂੰ ਦਫਨਾਉਣ ਵਾਸਤੇ, ਸੰਸਕਾਰ ਕਰਨ ਵਾਸਤੇ ਜੋ ਜੇਸੀਬੀ ਨਾਲ ਟੋਏ ਪੱਟੇ ਤੇ ਉੱਤੇ ਹੋਰ ਗਊ ਕੰਕਾਲ ਨਿਕਲ ਰਹੇ ਆ। ਹੋਰ ਤਾਂ ਹੋਰ, ਜਿਹੜੀਆਂ 11 ਗਊ ਤੋਂ ਸਾਡੇ ਰਾਣਾ ਜੀ ਨੇ, ਨਿਕਸਰ ਜੀ ਨੇ, ਗੁਰਪ੍ਰੀਤ ਜੀ ਨੇ ਰਾਤ ਬਚਾਈਆਂ, ਉਹਨਾਂ ਦੀ ਇੱਕ ਗਊ ਮਾਤਾ ਦਾ ਬਛੜਿਆ ਜਨਮ ਦਿੱਤਾ ਉਹਨੇ। ਬੜੇ ਸ਼ਰਮ ਦੀ ਗੱਲ ਆ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹ ਖਾਸ ਕਰਕੇ ਇਸ ਨਹਿਰਾਂ ਦੇ ਕੰਢੇ ਜਿੰਨੇ ਡੇਰੇ ਹੈਗੇ ਆ ਗੁੱਜਰਾਂ ਦੇ, ਇਹਨਾਂ ਸਭ ਦੀ ਵੈਰੀਫਿਕੇਸ਼ਨ ਕਰਾਈ ਜਾਵੇ। ਜਿਹੜੀ ਜਗ੍ਹਾ ਦੇ ਉੱਪਰ ਇਹ ਡੇਰਾ ਹੈਗਾ, ਉਸ ਦੀ ਮਾਲਕ ਨੂੰ 120 ਵਿੱਚ ਇਨਵੋਲਵ ਕੀਤਾ ਜਾਵੇ ਜੀ, ਅਰੈਸਟ ਪੈਣੀ ਚਾਹੀਦੀ 120 ਦੇ ਵਿੱਚ। ਤੇ ਇਹ ਜਿਹੜੇ ਇਸ ਡੇਰੇ ਦੇ ਨੇ ਮਾਲਕ ਨੇ ਜਿਹੜੀ ਸੰਪਤੀ ਬਣਾਈ ਆ, ਉਹ ਜਿਹੜੀ ਡਿਸਟਰੋਏ ਕਰਨੀ ਚਾਹੀਦੀ ਆ। ਜਿਹੜੀ ਇਹਨਾਂ ਦੇ ਵਹੀਕਲ ਨੇ, ਉਹ ਪ੍ਰਸ਼ਾਸਨ ਬੌਂਡ ਕਰੇ। ਇਹਨਾਂ ਦੇ ਜਿੰਨੇ ਵੀ ਬੈਂਕ ਖਾਤੇ ਉਹ ਸੀਲ ਕਰੇ। ਤੇ ਜਿਹੜੇ ਅੱਜ ਤੱਕ ਇਹਨਾਂ ਨੇ ਜਿਹੜੇ ਗਊ ਮਾਸ ਦੇਖੋ, ਜਿਹੜੇ 11 ਮੋਟਰਸਾਈਕਲ ਫੜੇ ਗਏ ਆ, ਜਿਹੜੇ ਇੱਥੇ ਬਰਾਮਦ ਹੋਏ 11, ਇੱਕ ਘਰ ਦੇ ਵਿੱਚ ਤਾਂ ਹੁੰਦੇ ਨਹੀਂ। ਪਿੱਛੇ ਚੰਡੀਗੜ੍ਹ ਅਸੀਂ ਗਊ ਮਾਸ ਫੜਿਆ, ਜੀਰਕਪੁਰ ਫੜਿਆ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਪਤਾ ਕਰਾਇਆ ਜਾਏ ਕਿੱਥੇ ਕਿਹੜੇ ਹੋਟਲ ਤੇ ਸਪਲਾਈ ਹੋਣੀ ਸੀ, ਉਹ ਹੋਟਲ ਵੀ ਸੀਜ਼ ਕਰੇ ਸਰਕਾਰ। ਸਿਰਫ ਇਹ ਗੱਲ ਨਾ ਹੋਏ ਕਿ ਮੁਕੱਦਮਾ ਅਸੀਂ ਆ ਗਏ ਆ, ਗਊ ਮਾਸ ਫੜਾਤਾ, ਬਚਾਤਾ, ਮੁਕੱਦਮਾ ਦਰਜ ਕਰਤਾ, ਗ੍ਰਿਫਤਾਰ ਕਰ ਲਏ, ਸਤਿ ਸ੍ਰੀ ਅਕਾਲ। ਇਸ ਤੋਂ ਬਾਅਦ ਵੀ ਕਾਰਵਾਈ ਹੋਣੀ ਚਾਹੀਦੀ। ਕਿੱਥੇ ਜਾਣਾ ਸੀ, ਕੌਣ ਪਿੱਛੇ ਆ, ਕਿਹਦੀ ਇਨਵੋਲਵਮੈਂਟ ਆ, ਜੇ ਹੋਰ ਬੰਦੇ ਇਨਵੋਲਵ ਆ ਉਹਨਾਂ ਦੀ ਵੀ ਅਰੈਸਟ ਪੈਣੀ ਚਾਹੀਦੀ ਹੈ। ਗਊ ਹਤਿਆਰਿਆਂ ਨੂੰ ਜਿਹੜੀ ਫਾਂਸੀ ਜਿਹੜੀ ਹੈਗੀ ਆ, ਉਹਦੇ ਵਾਸਤੇ ਚਲੋ ਸਾਡੇ ਸੰਘਰਸ਼ ਚੱਲ ਰਹੇ ਰਾਣਾ ਜੀ, ਉਹ ਤਾਂ ਚੱਲ ਹੀ ਰਹੇ ਆ। ਪਰ ਅੱਜ ਦਾ ਵਿਸ਼ੇ ਜਿਹੜਾ ਇਹ ਆ, ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਕਿ ਨਾਲਾਗੜ੍ਹ ਬੈਠੇ ਗੁਰਪ੍ਰੀਤ ਜੀ ਨੂੰ, ਡੀਡੀ ਰਾਣਾ ਜੀ ਨੂੰ, ਨਿਕਸਨ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ, ਸਾਡੇ ਰਾਹੁਲ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਕਿ ਇੱਥੇ ਗਊ ਮਾਸ ਵੱਢੇ ਜਾਣੇ ਆ। ਕਿਆ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗਦਾ? CID, special branch ਸਾਰੇ ਕਿੱਥੇ ਗਏ ਹੋਏ ਆ? ਮੇਰੀ ਬੇਨਤੀ ਹੈ, ਔਰ ਇਹਦੇ ਵਾਸਤੇ ਸਾਰੇ ਅਸੀਂ ਖੁਦ ਵੀ ਦੋਸ਼ੀ ਆ, ਜਿਹੜੇ ਆਸ ਪੜੋਸ ਦੇ ਲੋਕ ਹੈ ਕਿ ਉਸ ਪਿੰਡ ਦੇ ਸਰਪੰਚ ਨੂੰ, ਪੰਚ ਨੂੰ ਪਤਾ ਨਹੀਂ ਕਿਹਦੇ ਏਰੀਏ 'ਚ ਕੀ ਹੋ ਰਿਹਾ। ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਕੁਰੀਤੀਆਂ ਆ ਰਹੀਆਂ, ਜੋ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਗਊ ਮਾਤਾ ਦਾ ਹੀ ਅਭਿਸ਼ਾਪ ਲੱਗ ਰਿਹਾ। ਅੱਜ ਅਸੀਂ ਪ੍ਰਸ਼ਾਸਨ ਨੂੰ ਅਸੀਂ ਹੁਣ ਮੰਗ ਪੱਤਰ ਵੀ ਦੇਵਾਂਗੇ ਕਿ ਜਿੰਨੇ ਇਹਨਾਂ ਦੇ ਡੇਰੇ ਆ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨਾਂ ਕਰਾਈਆਂ ਜਾਣ, ਆਹ ਢਾਏ ਜਾਣ। ਸਾਨੂੰ ਵਿਸ਼ਵਾਸ ਦਿੱਤਾ ਡੀਐਸਪੀ ਸਾਹਿਬ ਨੇ ਕਿ ਢਾਇਆ ਜਾਏਗਾ, ਇਹਨਾਂ ਦੇ ਮੋਟਰਸਾਈਕਲ, ਬਾਈਕ ਵਗੈਰਾ ਜਿਹੜੇ ਹੈਗੇ ਉਹ ਬੌਂਡ ਕੀਤੇ ਜਾਣਗੇ।
ਘਟਨਾ ਦੇਖੋ ਤੁਹਾਡੇ ਬਿਲਕੁਲ ਸਾਹਮਣੇ ਹੈ ਜੀ। ਅੱਜ ਸ਼ਹੀਦੀ ਧਰਤੀ ਪਰ ਇਹਨਾਂ ਲੋਕਾਂ ਨੇ ਗਊ ਦਾ ਖੂਨ ਬਹਾਇਆ ਹੈ ਔਰ ਅਸੀਂ ਤਾਂ ਗੁਰੂ ਮਹਾਰਾਜ ਜੀ ਦੀ ਇੱਕ ਲੜ ਫੜ ਕੇ ਚੱਲੇ ਹੋਏ ਹੈ ਕਿ ਗਊ ਗਰੀਬ ਦੀ ਰੱਖਿਆ, ਅਸੀਂ ਗਊਆਂ ਦੀ ਰੱਖਿਆ ਤੇ ਲੱਗੇ ਹੋਏ ਹੈ। ਲੇਕਿਨ ਇਹਨਾਂ ਲੋਕਾਂ ਨੇ ਸਾਨੂੰ ਇਸ ਗੱਲ ਤੇ ਮਜਬੂਰ ਕਰ ਦੇਣਾ ਕਿ ਜੋ ਇਹ ਗਊਆਂ ਨਾਲ ਕਰਦੇ ਆ ਤੇ ਅਸੀਂ ਉਹੀ ਇਹਨਾਂ ਨਾਲ ਕਰੀਏ। ਇੱਥੇ 11 ਗਊਵੰਸ਼ ਜੋ ਕਿ ਸਾਡੇ ਆਉਣ ਤੋਂ ਪਹਿਲਾਂ ਕੱਟ ਚੁੱਕੇ ਤੇ ਔਰ 11 ਗਊਵੰਸ਼ ਅਸੀਂ ਗਊਸ਼ਾਲਾ ਪਹੁੰਚਾ ਚੁੱਕੇ ਜੋ ਜਿੰਦਾ ਖੜੇ ਸੀ। ਇੱਕ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿੱਦਾਂ ਇਹ ਕਹਿ ਦਿੰਦੇ ਵੀ ਫੰਡਰ ਗਊਆਂ ਹੈ ਔਰ ਉਹਦੇ ਵਿੱਚੋਂ ਇੱਕ ਗਊ ਹੁਣੇ ਥੋੜੀ ਦੇਰ ਪਹਿਲਾਂ ਇੱਥੇ ਸੂਈ ਹੈ। ਔਰ ਇਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਦੁੱਧ ਵਾਲੀ ਹੈ, ਕੋਈ ਬੱਚੇ ਵਾਲੀ ਹੈ, ਇਹਨਾਂ ਨੂੰ ਸਿਰਫ ਮਾਸ ਤੱਕ ਔਰ ਪੈਸੇ ਤੱਕ ਮਤਲਬ ਹੈ। ਇੱਕ ਸ਼ੌਕੀ ਦਾ ਮਕਾਨ ਹੈ ਪਿੱਛੇ, ਸ਼ੌਂਕੀ ਹੈ, ਇੱਕ ਸ਼ਾਵੀਰ ਹੈ ਜੋ ਗੜੀ ਦੇ ਪੁਲ ਤੇ ਰਹਿੰਦਾ ਹੈ। ਇਹ ਦੋਹਾਂ ਦੀ ਮਿਲੀ ਭਗਤ ਨਾਲ ਕੰਮ ਹੋਇਆ। 10 ਮੋਟਰਸਾਈਕਲ ਇਹਨਾਂ ਦੇ ਘਰ ਖੜੇ ਹੈ ਜੋ ਕਿ ਬਾਹਰੋਂ ਬੰਦੇ ਆ ਕੇ ਇਹਨਾਂ ਦੇ ਨਾਲ ਵੱਢਦੇ ਹੈ। ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਅਪੀਲ ਕਰਕੇ ਥੱਕ ਚੁੱਕੇ ਹੈ। ਹੁਣ ਸਾਡਾ ਸਬਰ ਦਾ ਬੰਦ ਟੁੱਟ ਚੁੱਕਿਆ ਹੈ। ਉਸ ਤੋਂ ਪਹਿਲਾਂ ਹੁਣ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਕਿ ਜੋ ਗਊ ਨਾਲ ਹੋ ਰਿਹਾ ਹੁਣ ਅਸੀਂ ਉਹ ਬੁੱਚੜਾਂ ਨਾਲ ਕਰਕੇ ਦਿਖਾਵਾਂਗੇ। ਕਾਰਵਾਈ ਦੇਖੋ, ਪਹਿਲਾਂ ਵੀ ਇਹਦੇ 15 ਵਾਰ ਇੱਥੇ ਅਸੀਂ ਕਾਰਵਾਈਆਂ ਕਰਵਾ ਚੁੱਕੇ ਆ, ਲੇਕਿਨ 6 ਮਹੀਨੇ, 5 ਮਹੀਨੇ, 4 ਮਹੀਨੇ ਬਾਅਦ ਛੁੱਟ ਜਾਂਦੇ ਆ ਬੰਦੇ, ਲੇਕਿਨ ਜੋ ਮੇਨ ਸਰਗਨਾ ਹੈ ਪਿੱਛੇ ਉਹ ਨਹੀਂ ਫੜੇ ਜਾਂਦੇ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਫੜ ਕੇ ਇਸੇ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ।
ਜੀ, ਮੇਰਾ ਨਾਮ ਰਮਨ ਵਡੇਰਾ, ਮੈਂ ਸ਼ਿਵ ਸੈਨਾ ਯੂਥ ਪ੍ਰਧਾਨ, ਸ਼ਿਵ ਸੈਨਾ ਬਾਲ ਠਾਕਰੇ।
ਡੇਰਾ ਸਾਹਿਬ, ਜਿਹੜਾ ਇੱਥੇ ਨਹਿਰ ਦੇ ਕੰਢੇ ਇਸ ਟਾਈਮ ਗਊਆਂ ਕੀ ਕਹਿਣਾ ਚਾਹੁੰਦੇ ਹੋ ਸਾਰੀ ਘਟਨਾ ਨੂੰ?
ਵੀ ਜੀ ਸ਼ਹੀਦੀ ਦਿਹਾੜੇ ਚੱਲਦੇ ਨੇ, ਇਹ ਲੋਕਾਂ ਨੂੰ ਸ਼ਰਮ ਨਹੀਂ ਗੀ ਕਿ ਇਹ ਕੀ ਕਰਦੇ ਨੇ। ਇੱਥੇ 11 ਗਊਵੰਸ਼ ਮਿਲੇ ਨੇ ਜੀ। ਸਾਡੇ ਰਾਤ ਹੀ ਇਨਫੋਰਮੇਸ਼ਨ ਆਈ ਸੀਗੀ ਕਿ ਤੁਹਾਡੇ ਸ਼ਹਿਰ ਦੇ ਇਲਾਕੇ ਦੇ ਵਿੱਚ ਕਿਤੇ ਗਊ ਤਸਕਰੀ ਹੋ ਰਹੀ ਆ। ਅਸੀਂ ਇਮੀਡੀਏਟ ਉਸੇ ਟਾਈਮ ਨਿਕਲੇ ਆਪਣੇ ਵੀ ਸਾਰੇ ਭੈਣ ਭਰਾਵਾਂ ਨੂੰ ਲੈ ਕੇ, ਜਿਹੜੇ ਵੀ ਸਾਡੇ ਮਿੱਤਰ ਦੋਸਤ ਨੇ। ਉੱਧਰੋਂ ਨਿਕਸਨ ਜੀ ਹੋਣੀ, ਗੁਰਪ੍ਰੀਤ ਜੀ ਨੇ, ਸਾਰੇ ਆ ਗਏ। ਉਹਨਾਂ ਨੇ ਆ ਕੇ ਜਦੋਂ ਅਸੀਂ ਆਹ ਏਰੀਏ ਨੂੰ ਸਰਚ ਕੀਤਾ, ਇੱਥੇ ਜਦੋਂ ਆ ਕੇ ਦੇਖਿਆ ਤਾਂ ਇੱਥੇ ਗਊਆਂ ਕਤਲ ਹੋ ਰਹੀਆਂ ਸੀਗੀਆਂ। ਜਦੋਂ ਅਸੀਂ ਐਂਟਰੀ ਕੀਤੀ, ਉਹ ਨਾਲ ਹੀ ਸਾਨੂੰ ਦੇਖ ਕੇ, ਕਿਉਂ ਇਹ ਘਣਾ ਜੰਗਲ ਆ, ਰਾਤ ਦਾ ਹਨੇਰੇ ਕਰਕੇ ਕੁਛ ਨਹੀਂ ਪਤਾ ਲੱਗਿਆ ਅਤੇ ਉਹ ਭੱਜ ਗਏ। ਉਹਨਾਂ 'ਚੋਂ ਇੱਕ ਅਸੀਂ ਫੜ ਲਿਆ ਅਤੇ 11 ਗਊ ਵੰਸ਼ਾਂ ਅਸੀਂ ਜਾਨ ਬਚਾਈ ਆ।
ਕੀ ਕਹਿਣਾ ਚਾਹੁੰਦੇ ਸਾਰੀ ਘਟਨਾ ਨੂੰ ਲੈ ਕੇ?
ਮੈਂ ਤਾਂ ਜੀ ਪ੍ਰਸ਼ਾਸਨ ਦੀ ਨਲਾਇਕੀ ਕਹਿੰਦਾ ਜੀ। ਸਾਡੀ ਮਾਨ ਸਰਕਾਰ ਦੀ ਵੋਟਾਂ ਅਸੀਂ ਮੰਗਦੇ ਹਾਂ, ਗਊ ਟੈਕਸ ਇੰਨਾ ਇਕੱਠਾ ਕਰਦੇ ਹਾਂ ਅਤੇ ਫਿਰ ਵੀ ਕੱਟੀਆਂ ਜਾਂਦੀਆਂ ਨੇ। ਮੈਂ ਪੰਜਾਬ ਸਰਕਾਰ ਨੂੰ ਇੱਕੋ ਅਪੀਲ ਕਰਦਾ ਕਿ ਇਹ 'ਤੇ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਅਤੇ ਜਿਹੜੇ ਵੀ ਇਹ ਕੰਮ ਕਰਦੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਪਲੱਜ ਹੋਣ। ਜਿਹੜੀ ਵੀ ਜਗ੍ਹਾ 'ਤੇ ਇਹ ਕੁਛ ਹੁੰਦਾ ਵਾ, ਉਹ ਬਾਏ ਨੇਮ ਉਹਨਾਂ 'ਤੇ ਪਰਚਾ ਦਿੱਤਾ ਜਾਵੇ ਅਤੇ ਉਹਨਾਂ ਨੂੰ ਜਿਹੜੀ ਇਹ ਪ੍ਰਾਪਰਟੀ ਆ ਉਹਨੂੰ ਪੱਕੀ ਤੌਰ 'ਤੇ ਗਊਸ਼ਾਲਾ ਨੂੰ ਦਾਨ ਕੀਤਾ ਜਾਵੇ।
ਜਿਹੜੇ ਗਊ ਵੰਸ਼ ਨੂੰ ਮਾਸ ਫੜਿਆ ਗਿਆ, ਇਹਨੂੰ ਕੀ ਕੀਤਾ ਜਾਵੇਗਾ?
ਇਹਨਾਂ ਨੂੰ ਜੀ ਹੁਣ ਆਪਾਂ ਦੱਬਾਂਗੇ ਜੀ, ਨਮਕ ਪਾ ਕੇ ਨੀਚੇ ਇਹਨਾਂ ਨੂੰ ਦਹਨ ਕਰਾਂਗੇ ਜੀ। ਜਿਵੇਂ ਜਿਹੜੇ ਬੰਦਿਆਂ ਦਾ ਹੁੰਦਾ ਆਪਣੇ ਸੰਸਾਰਿਕ ਯਾਤਰਾ 'ਚ ਆਪਾਂ ਅਗਨੀ ਭੇਟ ਕਰਦੇ ਹਾਂ, ਜਿਹੜਾ ਇਹ ਗਊ ਵੰਸ਼ ਹੁੰਦਾ ਇਹਨਾਂ ਨੂੰ ਆਪਾਂ ਜ਼ਮੀਨ 'ਚ ਦੱਬਦੇ ਹਾਂ।
ਦੇਖਿਆ ਜਾਵੇ ਤਾਂ ਨਹਿਰ ਦੇ ਕਿਨਾਰੇ ਕਿਨਾਰੇ ਕਾਫੀ ਗੁੱਜਰ ਰਹਿ ਰਹੇ ਨੇ।
ਵੀਰ ਜੀ, ਇਹ ਆਜ਼ਾਦੀ ਪੰਜਾਬ ਸਰਕਾਰ ਆਈ ਹੈ, ਇਹ ਪੰਜਵਾਂ ਇੰਸੀਡੈਂਟ ਹੈ ਜੀ ਇੱਥੇ। ਇਹੀ 2 ਕਿਲੋਮੀਟਰ ਇੱਧਰ, 2 ਕਿਲੋਮੀਟਰ ਉੱਧਰ। ਅਸੀਂ ਇਸ ਵਾਰ ਚੇਤਾਵਨੀ ਦਿੰਦੇ ਹਾਂ, ਅਸੀਂ ਹਰ ਸਾਲ ਇਹੀ ਸ਼ਹੀਦੀ ਦਿਹਾੜਿਆਂ 'ਚ ਇਹਨਾਂ ਨੂੰ ਫੜਦੇ ਹਾਂ। ਸਾਡੇ ਇੱਥੇ ਖੂਨ ਡੁੱਲਿਆ ਹੋਇਆ, ਇਹ ਮਾਛੀਵਾੜਾ ਸਾਹਿਬ ਦੀ ਧਰਤੀ ਆ ਬੱਚਿਆਂ ਦਾ, ਸਾਰਿਆਂ ਦਾ। ਅਸੀਂ ਇਹਨਾਂ ਨੂੰ ਸ਼ੋਕ ਦੇ ਦਿਨ ਸਮਝਦੇ ਹਾਂ। ਅਸੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ ਚਾਹੁੰਦੇ। ਜੇ ਕੋਈ ਇਹਨਾਂ ਨੇ ਸਰਕਾਰ ਨੇ ਕੋਈ ਉੱਚ ਕਦਮ ਨਾ ਚੱਕਿਆ ਅਤੇ ਜੇ ਅਸੀਂ ਅਗਲੀ ਵਾਰ ਕਿਤੇ ਫੜਿਆ, ਅਸੀਂ ਉਹ ਸਾਰਾ ਇੱਥੋਂ ਜੋ ਜਿਹੜਾ ਵੀ ਮਾਸ ਮਿਲੇਗਾ ਗਊ ਦਾ ਸਿਰ ਸਾਰਾ ਅਸੀਂ ਆਪਣੇ MLA ਦੇ ਘਰ ਦੇ ਬਾਹਰ ਰੱਖਾਂਗੇ ਜਾਂ ਆਪਣੇ CM ਦੇ ਘਰ ਦੇ ਬਾਹਰ ਰੱਖਾਂਗੇ। ਜੈ ਸ਼੍ਰੀ ਰਾਮ।
ਮਾਛੀਵਾੜਾ ਸਾਹਿਬ ਤੋਂ ਹਨੀਸ਼ ਕੌਸ਼ਲ ਦੀ ਰਿਪੋਰਟ।